ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਘੱਟ ਰੇਟਾਂ ਵਾਲੀਆਂ ਨੇ, ਵੀਡੀਓ ਨੂੰ ਲਾਸਟ ਤੱਕ ਵੇਖਿਓ ਕਿਉਂਕਿ ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਸਭ ਦੀ ਡਿਟੇਲ ਡਿਸਕ੍ਰਿਪਸ਼ਨ ਦੱਸ ਦਿਆਂਗੀ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ, ਹਮੇਸ਼ਾ ਟ੍ਰੈਂਡ ਵਿੱਚ ਰਹੀ ਹੈ, ਇਹ ਜਾਰਜਟ ਦੀ ਕਲੈਕਸ਼ਨ ਹੈ। ਹੁਣ ਵਿੰਟਰ ਸੀਜ਼ਨ ਆ ਰਿਹਾ ਤੇ ਜਾਰਜਟ ਦੇ ਸੂਟ ਕਾਫੀ ਟ੍ਰੈਂਡ ਵਿੱਚ ਰਹਿਣੇ ਨੇ। ਫਸਟ ਜਿਹੜੀ ਕਲੈਕਸ਼ਨ ਇਸ ਵੇਲੇ ਸਕਰੀਨ ਤੇ ਚੱਲ ਰਹੀ ਹੈ, ਜਾਰਜਟ ਦਾ 5 ਮੀਟਰ ਦਾ ਫੈਬਰਿਕ ਆਏਗਾ ਤੇ ਨਾਲ ਜਾਰਜਟ ਦਾ ਹੀ ਦੁਪੱਟਾ ਆਏਗਾ। ਦੁਪੱਟੇ ਤੇ ਜਿਹੜੇ ਆ ਸਾਈਡਾਂ ਤੇ ਕੱਟ ਵਰਕ ਵਾਲੀ ਐਮਬ੍ਰੋਇਡਰੀ ਹੋਈ ਹੈ ਤੇ ਦੁਪੱਟੇ ਦੇ ਵਿੱਚ ਵੀ ਕਢਾਈ ਹੈ। ਸੂਟ ਜਿਹੜਾ ਹੈ ਉਹ 5 ਮੀਟਰ ਆਲ ਓਵਰ ਪ੍ਰਿੰਟਡ ਮਿਲੇਗਾ ਜਾਰਜਟ ਦਾ ਡਿਜੀਟਲ ਪ੍ਰਿੰਟ ਦੇ ਨਾਲ। ਸੇਮ ਜਿਵੇਂ ਦਾ ਪ੍ਰਿੰਟ ਸ਼ਰਟ ਤੇ ਬਾਟਮ ਤੇ ਫੈਬਰਿਕ ਤੇ ਆ, ਸੇਮ ਉਵੇਂ ਦਾ ਦੁਪੱਟੇ ਤੇ ਆਏਗਾ। ਰੇਟ ਇਹਦਾ 790 ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਤੇ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਸਿਰਫ ਤੇ ਸਿਰਫ 790 ਰੁਪਿਆਂ ਦੇ ਵਿੱਚ ਜਾਰਜਟ ਦਾ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਕਢਾਈ ਵਾਲਾ ਆਏਗਾ, ਫੁੱਲ ਸੂਟ ਹੈ। ਇਹ ਵਾਲੀਆਂ ਕਲੈਕਸ਼ਨਾਂ ਨਵੀਆਂ ਹੀ ਆਈਆਂ ਨੇ, ਖਾਦੀ ਸਿਲਕ ਦੇ ਫੈਬਰਿਕ ਦੇ ਨਾਲ ਆਈਆਂ ਨੇ। ਪਾਰਟੀ ਵੇਅਰ ਕਲੈਕਸ਼ਨਾਂ, ਤੁਸੀਂ ਇਹਨਾਂ ਤੇ ਕਢਾਈਆਂ ਕਰਵਾ ਕੇ, ਲੈਸ ਲਵਾ ਕੇ, ਬਟਨ ਜਾਂ ਲਟਕਣ ਲਗਾ ਕੇ ਆਪਣੇ ਅਕੋਰਡਿੰਗਲੀ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ। ਰੇਟ ਸਿਰਫ ਤੇ ਸਿਰਫ 630 ਰੁਪਏ ਆ। 5 ਮੀਟਰ ਦਾ ਫੈਬਰਿਕ ਮਿਲੇਗਾ, ਖਾਦੀ ਸਿਲਕ ਫੈਬਰਿਕ ਦਾ ਆਏਗਾ। ਕੋਈ ਵੀ ਹੈਂਡ ਐਮਬ੍ਰੋਇਡਰੀ, ਜਿਹੜਾ ਸਪੈਸ਼ਲ ਫੈਬਰਿਕ ਹੈ, ਇਹ ਵਾਲਾ ਫੈਬਰਿਕ ਹੈਂਡ ਐਮਬ੍ਰੋਇਡਰੀ ਦੇ ਲਈ ਬਹੁਤ ਹੀ ਵਧੀਆ ਹੈ। ਰੰਗ ਜਿਹੜੇ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। ਔਰਗੈਂਜ਼ਾ ਹਰ ਤਰ੍ਹਾਂ ਦੇ ਸੂਟਾਂ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ। ਇਹ ਪਾਰਟੀ ਵੇਅਰ ਸੂਟ ਔਰਗੈਂਜ਼ਾ ਦੇ ਲਈ ਆਏ ਨੇ ਹੈਂਡ ਪੇਂਟ ਵਾਲੇ, ਕਿਉਂਕਿ ਕਈਆਂ ਨੂੰ ਸਿੰਪਲ ਸੋਬਰ ਜਿਹੜੀਆਂ ਕਲੈਕਸ਼ਨਾਂ ਹੁੰਦੀਆਂ ਨੇ ਉਹ ਬਹੁਤ ਪਸੰਦ ਆਉਂਦੀਆਂ ਨੇ। ਹੈਂਡ ਪੇਂਟ ਦੀ ਕਲੈਕਸ਼ਨ ਆਈ ਹੈ। 2.5 ਮੀਟਰ ਦਾ ਸੋਫਟ ਔਰਗੈਂਜ਼ਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਹੈਂਡ ਪੇਂਟ ਦੇ ਨਾਲ, ਬਹੁਤ ਹੀ ਪਿਆਰਾ ਪੇਂਟ ਹੈ। ਕਲਰ ਇਹਦੇ ਵਿੱਚ 80 ਤੋਂ ਉੱਪਰ ਹੈਗੇ ਨੇ, ਕਲਰ ਥੋੜ੍ਹੇ ਸੇਮ ਨੇ, ਡਿਜ਼ਾਈਨ ਜਿਹੜੇ ਨੇ ਉਹ 80 ਤੋਂ ਉੱਪਰ ਨੇ। ਬਾਟਮ ਪਲੇਨ ਆਏਗਾ 2.5 ਮੀਟਰ ਦਾ, ਬਾਟਮ ਜਿਹੜਾ ਹੈ ਉਹ 2.5 ਮੀਟਰ ਦਾ ਜਾਰਜਟ ਦਾ ਆਏਗਾ, ਪਲੇਨ ਬਾਟਮ ਹੈ। ਦੁਪੱਟਾ ਵੀ ਔਰਗੈਂਜ਼ਾ ਦਾ ਆਏਗਾ 2.5 ਮੀਟਰ ਦਾ ਤੇ ਦੁਪੱਟੇ ਤੇ ਵੀ ਹੈਂਡ ਪੇਂਟ ਸੇਮ ਜਿਵੇਂ ਦਾ ਸ਼ਰਟ ਤੇ ਦਿੱਤਾ ਗਿਆ ਸੇਮ ਉਵੇਂ ਦਾ ਆਏਗਾ। ਰੇਟ ਜਿਹੜਾ ਇਹਨਾਂ ਦਾ 680 ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਵੀ ਐਕਸਟਰਾ ਜਿਹੜੇ ਚਾਰਜਸ ਨੇ ਨਹੀਂ ਲੱਗਣਗੇ ਆਲ ਓਵਰ ਇੰਡੀਆ। 680 ਦੇ ਵਿੱਚ ਇਹ ਜਿਹੜਾ ਸੂਟ ਹੈ ਬਹੁਤ ਹੀ ਪਿਆਰਾ ਔਰਗੈਂਜ਼ਾ ਦਾ ਹੈਂਡ ਪੇਂਟ ਵਾਲਾ ਸੂਟ, ਨਾਲ ਹੈਂਡ ਪੇਂਟ ਵਾਲਾ ਔਰਗੈਂਜ਼ਾ ਦਾ ਦੁਪੱਟਾ ਤੇ ਜਾਰਜਟ ਦੇ ਬਾਟਮ ਨਾਲ 2.5 ਮੀਟਰ ਦਾ ਪਲੇਨ ਬਾਟਮ ਹੈ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਦੁਪੱਟਾ ਹੈ। ਤੁਹਾਡੇ ਘਰ ਤੱਕ ਪਹੁੰਚੇਗਾ ਸਿਰਫ ਤੇ ਸਿਰਫ 680 ਦੇ ਵਿੱਚ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਜਿੰਨੀਆਂ ਵੀ ਮੈਂ ਐਡ ਕੀਤੀਆਂ ਨੇ ਸਾਰੀਆਂ ਅਵੇਲੇਬਲ ਨੇ।
ਕਿਸੇ ਵੀ ਸੂਟ ਤੇ ਕੋਈ ਸ਼ਿਪਿੰਗ ਚਾਰਜਸ ਐਕਸਟਰਾ ਨਹੀਂ ਹੈਗਾ, ਸਾਰਿਆਂ ਤੇ ਫ੍ਰੀ ਸ਼ਿਪਿੰਗ ਚਾਰਜਸ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.